ਇਹ ਹੈ ਸ਼ਿਵਾ ਪਰਮੋ ਇਹ ਹੈ ਸ਼ੁਭ ਕਰਮਨ ਤੇ ਕਬਹੂ ਨ ਟਰੋ।
12 ਮਈ 1710 ਨੂੰ ਜੰਗ ਦਾ ਜੋ ਜਲਾਲ ਚੱਪੜਚਿੜੀ ਦੇ ਮੈਦਾਨ ਵਿੱਚ ਬਿਖਰਿਆ ਸੀ, ਇਹ ਖਾਲਸਾ ਫੌਜਾਂ ਅੱਜ ਉਸੇ ਦਿਨ ਦੀ ਯਾਦ ਤਾਜ਼ਾ ਕਰਵਾ ਰਹੀਆਂ ਨੇ। ਸ਼ਸਤਰਾਂ, ਹਾਥੀਆਂ, ਘੋੜਿਆਂ ਅਤੇ ਨੀਲੇ ਬਾਣਿਆਂ ਵਿੱਚ ਸਜੀਆਂ ਖਾਲਸਾ ਫੌਜਾਂ ਚੱਪੜਚਿੜੀ ਦੇ ਇਤਿਹਾਸਿਕ ਮੈਦਾਨ ਤੋਂ ਫਤਿਹਗੜ੍ਹ ਸਾਹਿਬ ਵੱਲ ਕੂਚ ਕਰ ਰਹੀਆਂ ਨੇ। ਇਹ ਇਤਿਹਾਸਿਕ ਦਿਹਾੜਾ ਸਿੱਖ ਰਾਜ ਦੇ ਪਹਿਲੇ ਹੁਕਮਰਾਨ ਅਤੇ ਪੰਥ ਦੇ ਮਹਾਨ ਜਰਨੈਲ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਫਤਿਹ ਕਰਨ ਦੀ ਯਾਦ ਵਿੱਚ ਹਰ ਸਾਲ 11 ਤੋਂ 14 ਮਈ ਤੱਕ ਸਰਹੰਦ ਫਤਿਹ ਦਿਵਸ ਵਜੋਂ ਮਨਾਇਆ ਜਾਂਦਾ ਹੈ। ਉਸ ਇਤਿਹਾਸਿਕ ਜਿੱਤ ਨੂੰ ਸਮਰਪਿਤ ਹਰ ਸਾਲ 12 ਮਈ ਨੂੰ ਜੰਗ ਵਾਲੀ ਇਤਿਹਾਸਿਕ ਥਾਂ ਤੋਂ ਫੌਜ ਰੂਪੀ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਹੈ। ਖਾਲਸਾ ਸ਼ਸਤਰਧਾਰੀ ਫੌਜਾਂ ਦੇ ਰੂਪ ਵਿੱਚ ਵਹੀਰਾਂ ਘੱਤ ਕੇ ਇੱਥੇ ਪਹੁੰਚਦਾ ਹੈ। ਕਿਧਰੇ ਨਗਾਰਿਆਂ ਤੇ ਚੋਟਾਂ ਲੱਗ ਰਹੀਆਂ ਨੇ, ਕਿਧਰੇ ਜੰਗੀ ਪੁਸ਼ਾਕਾਂ ਵਿੱਚ ਸਜੇ ਹਾਥੀ ਆਪਣੇ ਵੱਡੇ ਕਦਮਾਂ ਨਾਲ ਫੌਜ ਰੂਪੀ ਨਗਰ ਕੀਰਤਨ ਦੀ ਸ਼ਾਨ ਵਧਾ ਰਹੇ ਹਨ, ਤਾਂ ਘੋੜਸਵਾਰ ਫੌਜਾਂ ਵੀ ਜੌਹਰ ਦਿਖਾਉਂਦੀਆਂ ਅੱਗੇ ਵਧ ਰਹੀਆਂ ਨੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਹੇਠ ਸਜਾਏ ਵਿਸ਼ਾਲ ਨਗਰ ਕੀਰਤਨ ਵਿੱਚ ਪੰਜ ਪਿਆਰਿਆਂ ਦੀ ਸ਼ਮੂਲੀਅਤ ਦੇ ਨਾਲ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ। SGPC ਵੱਲੋਂ ਹਰ ਸਾਲ 3 ਦਿਨਾਂ ਸਰਹੰਦ ਫਤਿਹ ਦਿਵਸ ਸਮਾਗਮਾਂ ਮੌਕੇ ਵੱਡੇ ਸਮਾਗਮ ਕਰਵਾਏ ਜਾਂਦੇ ਨੇ।
ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਫਤਿਹ ਕਰਕੇ ਚੱਪੜੀ ਦੇ ਮੈਦਾਨ 'ਚ ਸਰਹੰਦ ਦੀ ਧਰਤੀ ਵੱਲ ਨੂੰ ਫਤਿਹ ਮਾਰਚ ਕੀਤਾ ਅਤੇ ਸਰਹੰਦ ਦੇ ਵਿੱਚ ਉਹ ਜਾ ਕੇ ਦਾਖਲ ਹੋਏ ਸੀ। ਅੱਜ ਇੱਥੋਂ ਇਸ ਧਰਤੀ ਤੋਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ, ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ, ਅਰਦਾਸਾਂ ਸੋਧ ਕੇ ਇਹ ਸਾਰਾ ਜਿਹੜਾ ਫਤਿਹ ਮਾਰਚ ਉਹ ਆਰੰਭ ਕੀਤਾ ਗਿਆ, ਜਿਹੜਾ ਸ਼ਾਮ ਨੂੰ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ 'ਤੇ ਪਹੁੰਚ ਕੇ ਉਸੇ ਟਿੱਬੇ ਉੱਤੇ ਔਰ ਉਸੇ ਥੇਹ ਉੱਤੇ ਜਿਹੜਾ ਨਿਸ਼ਾਨ ਝੁਲਾਇਆ ਜਾਏਗਾ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਜਾ ਕੇ ਜਿੱਤ ਦਾ ਨਿਸ਼ਾਨ ਸਾਹਿਬ ਜਿਹੜਾ ਝੁਲਾਇਆ ਸੀ। ਇਹ ਅੱਜ ਦਾ ਦਿਹਾੜਾ ਉਹ ਸਾਰਾ ਇਤਿਹਾਸ ਜਿਹੜਾ ਉਹਨੂੰ ਯਾਦ ਕਰਨ ਵਾਸਤੇ ਬੜਾ ਮਹੱਤਵਪੂਰਨ ਹੈ।
ਜੇ ਅੱਜ ਅਸੀਂ ਆਜ਼ਾਦ ਫਿਜ਼ਾ ਵਿੱਚ ਜਿਉਂ ਰਹੇ ਹਾਂ ਤਾਂ ਉਸ ਦਾ ਸਿਹਰਾ ਬਾਬਾ ਬੰਦਾ ਸਿੰਘ ਨੂੰ ਜਾਂਦਾ ਹੈ। ਇਹ ਕਹਿਣਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦਾ।
ਪਹਿਲੀ ਵਾਰੀ ਸੀ ਕਿ 900 ਸਾਲਾਂ ਦੀ ਮੁਗਲਾਂ ਦੀ ਗੁਲਾਮੀ ਤੋਂ ਬਾਅਦ ਹਿੰਦੁਸਤਾਨ ਦੇ ਕਿਸੇ ਖਿੱਤੇ ਦੇ ਵਿੱਚ ਪਹਿਲੀ ਵਾਰੀ ਜੇ ਲੋਕਾਂ ਨੇ ਆਜ਼ਾਦੀ ਦਾ ਨਿੱਘ ਮਾਣਿਆ ਤੇ ਉਹ ਖਾਲਸਾ ਰਾਜ ਦੀ ਸਥਾਪਨਾ ਸੀ, ਜਿਹੜੀ ਬਾਬਾ ਬੰਦਾ ਸਿੰਘ ਬਹਾਦਰ ਨੇ ਕੀਤੀ। ਗੁਰੂ ਨਾਨਕ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਉੱਤੇ ਸਿੱਕਾ ਵੀ ਚਲਾਇਆ, ਕਿਸਾਨਾਂ ਨੂੰ ਮਾਲਕਾਨਾ ਹੱਕ ਵੀ ਦਿੱਤੇ।
ਬਾਬਾ ਬੰਦਾ ਸਿੰਘ ਬਹਾਦਰ ਦੇ ਛੋਟੇ ਜਿਹੇ ਜੀਵਨ ਦੀਆਂ ਬੇਮਿਸਾਲ ਪ੍ਰਾਪਤੀਆਂ ਵਿੱਚੋਂ ਮੁੱਖ ਸੀ ਦੁਨੀਆ ਭਰ ਵਿੱਚ ਪਹਿਲੇ ਤੇ ਸੁਤੰਤਰ ਸਿੱਖ ਰਾਜ ਦੀ ਸਥਾਪਨਾ ਕਰਨੀ, ਜਿਸ ਕਾਰਨ ਹਰ ਸਿੱਖ ਇਹ ਮੰਨਦਾ ਹੈ ਕਿ ਬਾਬਾ ਬੰਦਾ ਸਿੰਘ ਨੇ ਸਿੱਖ ਕੌਮ ਨੂੰ ਵਿਸ਼ਵ ਭਰ ਵਿੱਚ ਧਰੂ ਤਾਰੇ ਵਾਂਗ ਚਮਕਾ ਦਿੱਤਾ ਸੀ।
700 ਸਾਲਾ ਮੁਗਲਾਂ ਦੀ ਗੁਲਾਮੀ ਤੋਂ ਆਜ਼ਾਦੀ ਦੀ ਚਿਣਗ ਦਿਖਾਉਣ ਵਾਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਮੁਲਕ ਦਾ ਸਭ ਤੋਂ ਪਹਿਲਾ ਸੋਵਰਨ ਰੂਲਰ ਦੇ ਤੌਰ ਤੇ ਜਾਣਨ ਦਾ ਮਾਣ ਆ, ਔਰ ਅੱਜ ਅਸੀਂ ਉਸ ਮਹਾਨ ਯੋਧੇ ਦੇ ਮਹਾਨ ਕਾਰਨਾਮਿਆਂ ਦੀ ਯਾਦ ਨੂੰ ਤਾਜ਼ਾ ਕਰਨ ਲਈ ਇਹ ਫਤਿਹ ਮਾਰਚ ਵਿੱਚ ਸ਼ਾਮਲ ਹੋ ਰਹੇ ਹਾਂ।
ਬਾਬਾ ਬੰਦਾ ਸਿੰਘ ਵੱਲੋਂ ਜਿੱਤੀ ਗਈ ਸਰਹੰਦ ਦੀ ਜੰਗ ਚੱਪੜ ਚਿੜੀ ਦੇ ਸਥਾਨ ਤੇ ਲੜੀ ਗਈ ਸੀ, ਜਿੱਥੇ ਸਿੱਖ ਸੱਭਿਆਚਾਰ ਦਾ ਹਰ ਵਿਲੱਖਣ ਰੰਗ ਬਾਖੂਬੀ ਦੇਖਣ ਨੂੰ ਮਿਲਿਆ। ਸਿੱਖ ਮੰਨਦੇ ਨੇ ਕਿ ਦੁਨੀਆ ਦਾ ਕੋਈ ਸ਼ਿੰਗਾਰ ਜੇ ਉਹਨਾਂ ਨੂੰ ਸਜਾ ਸਕਦਾ ਹੈ ਤਾਂ ਉਹ ਸਿਰਫ ਸ਼ਸਤਰਾਂ ਦਾ ਸ਼ਿੰਗਾਰ ਹੈ। ਅੱਤ ਦੀ ਗਰਮੀ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਵਿੱਚ ਸ਼ਾਮਿਲ ਹੋਣ ਪਹੁੰਚੀ ਸੰਗਤ ਨੇ ਬੰਦਾ ਸਿੰਘ ਦੇ ਲਾਸਾਨੀ ਇਤਿਹਾਸ ਨੂੰ ਸਜਦਾ ਕੀਤਾ।
ਗੁਰੂ ਗੋਬਿੰਦ ਸਿੰਘ ਜੀ ਨੇ ਬੰਦਾ ਸਿੰਘ ਬਹਾਦਰ ਨੂੰ ਜਿਹੜੀ ਜ਼ਿੰਮੇਵਾਰੀ ਦੇ ਕੇ ਪੰਜਾਬ ਵੱਲ ਤੋਰਿਆ ਸੀ, ਅੱਜ ਇਸ ਸਥਾਨ ਤੇ ਉਹਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਵਜ਼ੀਰ ਖਾਨ ਨੂੰ ਸੋਧਿਆ ਤੇ ਇੱਥੋਂ ਸਰਹੰਦ ਫਤਿਹ ਮਾਰਚ ਲੈ ਕੇ ਗਏ।
ਸਰਹੰਦ ਫਤਿਹ ਦਿਵਸ ਦੀ ਯਾਦ ਵਿੱਚ ਫਤਿਹਗੜ੍ਹ ਸਾਹਿਬ ਵਿਖੇ 14 ਮਈ ਤੱਕ ਲਗਾਤਾਰ ਸਮਾਗਮ ਚੱਲਦੇ ਰਹਿਣਗੇ, ਜਿਸ ਦੌਰਾਨ 12 ਤੇ 13 ਮਈ ਨੂੰ ਅੰਤਰਰਾਸ਼ਟਰੀ ਗੱਤਕਾ ਮੁਕਾਬਲੇ ਅਤੇ 13 ਤੇ 14 ਮਈ ਤੱਕ ਵਿਸ਼ੇਸ਼ ਗੁਰਮਤਿ ਸਮਾਗਮ ਵੀ ਕਰਵਾਏ ਜਾਣਗੇ।